ਚਲੋ ਵੀ ਅੱਜ ਜਿਹੜਾ ਹੈਗਾ ਆ, ਅੱਜ ਹੈਗਾ ਨੈਸ਼ਨਲ ਪੋਲੂਸ਼ਨ ਕੰਟਰੋਲ ਦਿਵਸ ਹੈਗਾ ਆ, ਜਿਹਦੇ ਤਹਿਤ ਆਪਾਂ ਜਿਹੜਾ ਆ ਸਰਕਾਰੀ ਹਾਈ ਸਮਾਰਟ ਸਕੂਲ ਸਲੋਹ ਵਿਖੇ ਪਹੁੰਚੇ ਆ ਤੇ ਆਪਾਂ ਅੱਜ ਬੱਚਿਆਂ ਨੂੰ ਜਿਹੜਾ ਆ ਇਹ ਜਿਹੜੀ ਸਹੁੰ ਪ੍ਰਣ ਲੈਣਾ ਹੈਗਾ ਆਪਾਂ, ਠੀਕ ਆ? ਮੇਰੇ ਮਗਰ ਮਗਰ ਬੋਲਣਾ ਵੀ ਸਾਰਿਆਂ ਨੇ। ਅਸੀਂ ਸਹੁੰ ਲੈਂਦੇ ਹਾਂ ਕਿ ਅਸੀਂ ਆਪਣੇ ਵਾਤਾਵਰਨ ਦੀ ਰੱਖਿਆ ਅਤੇ ਸੰਭਾਲ ਲਈ ਪੂਰਨ ਰੂਪ ਵਿੱਚ ਸਕਾਰਾਤਮਕ ਯੋਗਦਾਨ ਦੇਵਾਂਗੇ। ਉਸ ਲਈ ਅਸੀਂ ਘਰ, ਵਿੱਦਿਅਕ ਸੰਸਥਾ ਜਾਂ ਦਫ਼ਤਰ ਤੋਂ ਨਿਕਲਦੇ ਸਮੇਂ ਬਿਜਲੀ ਦੇ ਹਰ ਉਪਕਰਨ, ਲਾਈਟ, ਪੱਖਾ, ਏਸੀ ਆਦਿ ਆਪ ਬੰਦ ਕਰਕੇ ਨਿਕਲਾਂਗੇ। ਮੈਂ ਜ਼ਿਆਦਾਤਰ ਪੈਦਲ, ਸਾਈਕਲ ਅਤੇ ਸਰਬਜਨਕ ਆਵਾਜਾਈ ਦੇ ਸਾਧਨ, ਬੱਸ, ਸਕੂਲ ਬੱਸ, ਮੈਟਰੋ ਆਦਿ ਵਿੱਚ ਸਫ਼ਰ ਕਰਾਂਗਾ। ਮੈਂ ਪਾਣੀ ਬਰਬਾਦ ਕਰਨ ਤੋਂ ਰੋਕਾਂਗਾ। ਇਸਤੇਮਾਲ ਤੋਂ ਬਾਅਦ ਟੂਟੀ ਬੰਦ ਕਰੂੰਗਾ। ਘਰੇਲੂ ਵਾਹਨਾਂ ਨੂੰ ਧਵਾਉਣ ਦੀ ਜਗ੍ਹਾ ਉਹਨਾਂ ਨੂੰ ਪਚਵਾਊਂਗਾ। ਮੈਂ ਕੂੜਾ ਕੂੜਾਦਾਨ ਤੋਂ ਬਿਨਾਂ ਕਿਤੇ ਵੀ ਨਹੀਂ ਸੁੱਟਾਂਗਾ। ਮੈਂ ਖਾਣੇ ਦੀ ਬਰਬਾਦੀ ਨਹੀਂ ਕਰਾਂਗਾ ਅਤੇ ਸਥਾਨਕ ਖਾਦ ਪਦਾਰਥਾਂ ਦੇ ਸੇਵਨ ਨੂੰ ਪਹਿਲ ਦੇਵਾਂਗਾ। ਪੈਕਟ ਵਾਲੇ ਖਾਣੇ ਦਾ ਸੇਵਨ ਘੱਟ ਤੋਂ ਘੱਟ ਕਰਾਂਗਾ। ਮੈਂ ਬਾਜ਼ਾਰ ਸਦਾ ਕੱਪੜੇ ਦਾ ਥੈਲਾ ਲੈ ਕੇ ਜਾਵਾਂਗਾ ਅਤੇ ਪਲਾਸਟਿਕ ਦੀ ਥੈਲੀ ਦਾ ਇਸਤੇਮਾਲ ਨਹੀਂ ਕਰਾਂਗਾ। ਮੈਂ ਨਵੇਂ ਪੌਦੇ ਲਗਾਵਾਂਗਾ ਅਤੇ ਪੌਦਿਆਂ ਦਾ ਖਿਆਲ ਰੱਖਾਂਗਾ। ਮੈਂ ਇਹ ਸਾਰੀਆਂ ਗੱਲਾਂ ਆਪਣੇ ਆਸ-ਪਾਸ ਸਾਰਿਆਂ ਨੂੰ ਸਿਖਾਵਾਂਗਾ। ਸੋ ਬਈ ਇਹ ਪ੍ਰਣ ਜਿਹੜਾ ਆਪਾਂ ਲਿਆ ਆ, ਇਹਨੂੰ ਆਪਾਂ ਆਪਣੇ ਜੀਵਨ ਦੇ ਵਿੱਚ